ਭਾਈ, ਜੈ ਮਾਤਾ ਦੀ ਜੀ।
ਜੈ ਮਾਤਾ ਦੀ ਜੀ।
ਸਭ ਤੋਂ ਪਹਿਲਾਂ ਤੁਹਾਨੂੰ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ। ਕੀ ਕਹਿਣਾ ਚਾਹੋਗੇ ਮੇਲੇ ਬਾਰੇ? ਮਾਈਕ ਤੇ ਕਰੋ।
ਜੈਕਾਰਾ ਬਾਬੇ ਹਾਜੀ ਪੀਰ ਸਰਕਾਰ ਦਾ, ਬੋਲ ਸੱਚੇ ਦਰਬਾਰ ਕੀ ਜੈ। ਤੇ ਮੇਲਾ ਜਿਹੜਾ ਚੱਲ ਰਿਹਾ ਸਰਕਾਰ ਦਾ, ਤੇ ਸਾਡੇ ਪੜਦਾਦਾ ਜੀ ਤੋਂ ਬਾਪੂ ਸੰਦਲ ਜੀ ਤੇ ਬੀਬੀ ਭਾਗੋ ਜੀ ਔਰ ਮੰਦਰ ਜੀ ਤੇ ਸਾਡੀ ਦਾਦੀ ਬੀਬੀ ਸ਼ਰੀਫਾ ਜੀ ਔਰ ਸਾਡਾ ਤਾਇਆ ਜੀ ਵਲੀ ਜੀ, ਉਹ ਸੁਰਗਵਾਸੀ ਆ। ਤੇ ਇਸ ਟਾਈਮ ਮੇਰੇ ਫਾਦਰ ਜੀ, ਮੇਰੇ ਡੈਡੀ ਜੀ ਇਸ ਟਾਈਮ ਮੌਕੇ ਦੀ ਸਰਕਾਰ, ਤੇ ਗਾਂਹ ਫਿਰ ਅਸੀਂ ਇਹਨਾਂ ਦੇ ਬੱਚੇ ਤੇ ਗਾਂਹ ਹੁਣ ਬੇਟਾ ਵੀ ਮੇਰਾ ਛਿੰਝ ਵੀ ਕਰਾ ਰਿਹਾ ਜੀ। ਤੇ ਪੰਜਵੀਂ ਪੀੜ੍ਹੀ ਮੇਲਾ ਚੱਲ ਰਿਹਾ ਜੀ ਸਾਡਾ।
ਇਹ ਮੇਲੇ ਦੀ, ਕਿੰਨਵਾਂ ਮੇਲਾ ਹੈ, ਕਿਹੜੀ ਜਗ੍ਹਾ ਤੇ ਹੋ ਰਿਹਾ?
ਪਿੰਡ ਭੁਲਾਣਾ ਜੀ, ਲਾਗੇ ਰੇਲਵੇ ਫੈਕਟਰੀ ਤੇ ਜ਼ਿਲ੍ਹਾ ਕਪੂਰਥਲਾ ਜੀ। ਤੇ ਮੈਂ ਤਾਂ ਕੋਈ 65 67 ਦੀਆਂ ਕਾਪੀਆਂ ਫੜੀਆਂ ਸੀ ਆਪਦੇ ਪਿਓ ਦਾਦੇ ਦੀਆਂ, ਤੇ ਇਸ ਟਾਈਮ ਜੀ 84ਵਾਂ ਮੇਲਾ ਜੀ।
ਅੱਛਾ ਜੀ।
84 ਸਾਲ ਹੋ ਚੱਲੇ ਆ ਜੀ ਇਸ ਮੇਲੇ ਨੂੰ।
ਬਾਬਾ ਜੀ, NRI ਭਰਾਵਾਂ ਦਾ ਵੀ ਸਹਿਯੋਗ ਰਿਹਾ, ਗ੍ਰਾਮ ਪੰਚਾਇਤ ਦਾ ਵੀ ਸਹਿਯੋਗ ਰਿਹਾ, NRI ਭਰਾਵਾਂ ਦਾ ਸਹਿਯੋਗ ਹੈ ਬਾਹਰਲੇ ਦੇਸ਼ਾਂ 'ਚ?
ਨਗਰ ਦੇ ਵਿੱਚ ਆਸਰੇ ਨਾਲ ਜੀ।
ਤੇ ਰਹਿਮਤ ਦੇ ਨਾਲ।
ਉਹਨਾਂ ਦੀ ਸਰਕਾਰਾਂ ਦੀ ਰਹਿਮਤ ਨਾਲ।
ਅੱਛਾ।
ਵੀਰਾਂ ਦੀ ਰਹਿਮਤ।
ਬਾਕੀ ਬਹੁਤ ਧੰਨਵਾਦ ਆ ਮੈਂ ਸਭ ਦਾ ਹੀ, ਜਿੰਨੀਆਂ ਵੀ ਸਰਕਾਰਾਂ ਆਉਂਦੀਆਂ, ਇਹ ਮਾਲਕ ਦਾ ਦਰਬਾਰ ਹੈ।
ਦੂਰੋਂ ਦੂਰੋਂ ਆ ਰਹੀ ਉਹਨਾਂ ਵਾਸਤੇ ਕੀ ਕੀ ਪ੍ਰਬੰਧ ਕੀਤੇ ਆ?
ਬਹੁਤ ਧੰਨਵਾਦ। ਲੰਗਰ ਪਾਣੀ ਚੱਲ ਰਿਹਾ ਜੀ, 2 ਦਿਨ ਲੰਗਰ ਪਾਣੀ ਆ।
ਅੱਛਾ।
ਤੇ 10, 11 ਭਾਦੋ ਦਾ, 11 ਭਾਦੋ ਦਾ ਤਰੀਕ ਬਹੁਤ ਸਿਰ ਤੋਂ ਵੱਡੀ ਹੈ ਜੀ।
ਕੋਈ ਛਿੰਝ ਦਾ ਵੀ ਪ੍ਰੋਗਰਾਮ ਹੈ?
ਹਾਂਜੀ, ਛਿੰਝ ਦਾ ਵੀ ਆ ਜੀ, ਉਹਨੂੰ 4 ਸਾਲ ਹੋ ਚੱਲੇ ਆ ਜੀ।
ਅੱਛਾ, ਛਿੰਝ ਕਿੰਨੇ ਵਜੇ ਸਟਾਰਟ ਹੋ ਜਾਏਗੀ?
ਉਹ ਤਾਂ ਆਪਣੇ 5:30, 6 ਵਜੇ ਦੇ ਵਿੱਚ ਹੋ ਹੀ ਜਾਣੀ ਹੈ।
5:30, 6 ਵਜੇ ਸਟਾਰਟ ਹੋ ਜਾਏਗੀ।
ਬਿਲਕੁਲ।
ਅੱਛਾ ਜੀ, ਠੀਕ ਹੈ। ਹਾਂਜੀ। ਹੋਰ ਤੁਸੀਂ ਸਾਡੇ ਚੈਨਲ ਰਾਹੀਂ ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਮੈਂ ਤੁਹਾਨੂੰ ਲੱਖ ਲੱਖ ਵਧਾਈਆਂ ਦਿੰਦਾ ਜੀ, ਬਹੁਤ ਜ਼ਿਆਦੀਆਂ। ਧੰਨਵਾਦ ਹੈ ਜੀ ਤੁਹਾਡਾ, ਜਿਹੜਾ ਤੁਸੀਂ ਆਪਦੇ ਟਾਈਮ ਤੋਂ ਟਾਈਮ ਕੱਢ ਕੇ ਇੱਥੇ ਮਾਲਕ ਦੇ ਘਰ ਆਏ ਆ।
ਬਾਬੇ, ਦਰਬਾਰ ਦਾ ਪੂਰਾ ਨਾਮ ਹੈ? ਦਰਬਾਰ ਦਾ ਪੂਰਾ ਨਾਮ ਹੈ?
ਸਰਕਾਰ ਹਾਜੀ ਪੀਰ।
11ਵੀਂ ਵਾਲੀ ਸਰਕਾਰ।
11ਵੀਂ ਵਾਲੀ ਸਰਕਾਰ।
ਹਾਜੀ ਪੀਰ ਜੀ ਦਾ ਸਾਲਾਨਾ ਮੇਲਾ 10, 11 ਭਾਦੋ।
ਜਿਹੜੇ ਸੰਗਤਾਂ ਆਉਂਦੀਆਂ ਉਹਨਾਂ ਦੀ ਮੁਰਾਦਾਂ ਪੂਰੀਆਂ ਹੁੰਦੀਆਂ?
ਬਿਲਕੁਲ ਜੀ, ਬਿਲਕੁਲ ਜੀ।
26 ਤਰੀਕ।
ਬੱਚੇ ਉਹਨਾਂ ਨੂੰ, ਬੱਚਿਆਂ ਨੂੰ ਬੱਚੇ ਦਿੰਦੀ ਹੈ ਸਰਕਾਰ, ਇੱਥੇ ਕਿਸੇ ਚੀਜ਼ ਦਾ ਘਾਟਾ ਹੀ ਨਹੀਂ ਗਾ।
ਇਹ 11 ਭਾਦੋ ਸਾਡੀ ਪੱਕੀ ਤਰੀਕ।
ਠੀਕ ਹੈ ਬਾਬਾ ਜੀ, ਮਿਹਰਬਾਨੀ।
ਇਹ ਪੱਕੀ ਹੈ।
ਬਾਬਾ ਜੀ, ਆਪਣਾ ਨਾਮ ਲੈ ਕੇ ਫਿਰ ਬੋਲੋ।
ਕੌਲਾ ਜੀ ਦਾ ਬਾਪ ਨਾਮ ਮਹਿੰਦਰ ਜੀ, ਸ਼ਰੀਫ ਮਾਤਾ ਦਾ। ਦਾਦਾ ਜੀ ਸਾਡਾ ਸੰਦਲ ਜੀ, ਦਾਦੀ ਭਾਗੋ ਜੀ। ਉੱਥੋਂ ਲਾ ਕੇ ਕਸ਼ਮੀਰ ਜੀ, ਜੁਮਾ ਜੀ, ਅਲੀ ਸ਼ੇਰ ਬਹਿਰਮ ਜੀ, ਅਰਮਾਨ ਜੀ, ਤੇ ਉੱਥੋਂ ਲਾ ਕੇ ਜੀ ਪੰਜ ਪੀੜ੍ਹੀਆਂ ਮੇਲਾ ਚੱਲ ਰਿਹਾ ਸਾਡਾ।
ਕਿੰਨੇ ਸਾਲਾਂ ਤੋਂ ਚੱਲਦਾ ਆ ਰਿਹਾ ਹੈ?
ਹਾਂਜੀ, ਦੱਸ ਦਿਓ ਜੀ।
ਦੱਸੋ।
84।
84।
ਵੈਸੇ ਦੇਖਿਆ ਸਾਲਾਨਾ ਮੇਲਾ ਜੀ ਕਾਫੀ।
ਹਾਂਜੀ, ਕਾਫੀ।
ਬਹੁਤ ਬਹੁਤ ਮਿਹਰਬਾਨੀ।
ਵਜਾ, ਵਜਾ।
ਓਕੇ ਜੀ। ਲੱਗ ਪੂਰਾ ਖੜ ਆ ਮੇਰੇ ਪੱਠੇ।
ਜੁੰਮਾ ਗਿੱਲ ਜੀ।
ਅੱਜ ਦੀ ਤੁਹਾਨੂੰ ਛਿੰਝ ਮੇਲੇ ਦੀ, ਬਾਬਾ ਜੀ ਦੇ ਮੇਲੇ ਕਿੰਨੀ ਖੁਸ਼ੀ, ਕਿੰਨਾ ਉਤਸ਼ਾਹ?
ਮੈਂ ਕਿਹਾ ਜੀ, ਹਰ ਸਾਲ ਦੀ ਤਰ੍ਹਾਂ ਬਹੁਤ ਹੀ ਵਧੀਆ, ਬਾਬਾ ਜੀ ਦੇ ਲੱਖ ਲੱਖ ਮੁਬਾਰਕਾਂ ਜੀ ਸਾਰਿਆਂ ਨੂੰ ਔਰ ਸੰਗਤ ਨੂੰ ਜਿਹੜੀ ਆਈ ਨੂੰ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਕਹਿਣਾ। ਔਰ ਹਰ ਸਾਲ ਦੀ ਤਰ੍ਹਾਂ ਸਰਕਾਰ ਹਾਜੀ ਪੀਰ ਗੌਸ ਪਾਕ ਸਰਕਾਰ ਜੀ ਦਾ ਮੇਲਾ ਚੱਲਦਾ ਸਾਲਾਨਾ, ਔਰ ਸਾਰੀ ਸੰਗਤ ਨੂੰ ਹੀ ਲੱਖ ਲੱਖ ਵਧਾਈ। ਔਰ ਜਿਹੜੇ ਮੇਰੇ ਸੱਜਣ ਮਿੱਤਰ, ਯਾਰ ਦੋਸਤ ਸਾਰੇ ਆਏ ਆ ਤੇ ਸਾਰਿਆਂ ਨੂੰ ਬਹੁਤ ਹੀ ਮੇਲੇ ਦੀਆਂ ਮੁਬਾਰਕਾਂ।
ਕੀ ਕਹਿਣਾ ਚਾਹੁੰਦੇ ਹੋ, ਸਵੇਰ ਦਾ ਵੀ ਮੌਸਮ ਵੀ ਥੋੜਾ ਜਿਹਾ?
ਮੌਸਮ ਏਦਾਂ ਵੀ ਮਾਲਕ ਦੀ ਮਰਜ਼ੀ ਆ, ਕੁਦਰਤ ਅੱਗੇ ਕੋਈ ਜ਼ੋਰ ਨਹੀਂ। ਤੇ ਤੁਹਾਡੇ ਸਾਹਮਣੇ ਖਾੜਾ ਦੁਬਾਰਾ ਤਿਆਰ ਕਰਨਾ ਪਿਆ, ਇੱਧਰ ਮੀਂਹ ਮੂੰਹ ਦਾ ਕਰਕੇ ਬਾਰਿਸ਼ ਪੈ ਗਈ ਆ। ਤੇ ਚਲੋ ਇਸ ਸਾਲ ਦੀ ਤਰ੍ਹਾਂ ਹਰੇਕ ਸਾਲ ਤਰ੍ਹਾਂ ਸਾਲਾਨਾ ਛਿੰਝ ਮੇਲਾ ਕਰਾਈਦਾ ਔਰ ਸਰਕਾਰ ਦੀ ਤਰ੍ਹਾਂ ਸ਼ਾਮਾਂ ਨੂੰ ਛਿੰਝ ਮੇਲਾ ਤੇ ਸਵੇਰੇ ਰੰਗਾ ਰੰਗ ਪ੍ਰੋਗਰਾਮ ਸਟੇਜੀ ਤੇ ਬਹੁਤ ਹੀ ਵਧੀਆ ਛਿੰਝ ਮੇਲਾ ਹੋ ਰਿਹਾ। ਰੌਣਕ ਫੇਰ ਵੀ ਮਾਲਕ ਦੀ ਕਿਰਪਾ ਨਾਲ, ਗੌਸ ਪਾਕ ਦੀ ਸਰਕਾਰ ਦੀ, ਹਾਜੀ ਪੀਰ ਦੀ ਕਿਰਪਾ ਨਾਲ ਪੂਰੀ ਆ, ਮਹਿਫਲ ਲੱਗੀ ਪਈ ਆ ਔਰ ਅਲੱਗ-ਅਲੱਗ ਭਲਵਾਨ ਆਏ ਆ। ਮੈਂ ਬਹੁਤ ਹੀ ਸ਼ੁਕਰੀਆ ਅਦਾ ਕਰਦਾ ਸਾਰਿਆਂ ਦਾ।